ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਕਿ ਜਿਹੜੀ ਵੀਡੀਓ ਮੈਂ ਪਹਿਲਾਂ ਅਪਲੋਡ ਕਰਾਂ ਤੁਹਾਡੇ ਕੋਲ ਪਹਿਲਾਂ ਪਹੁੰਚ ਜੇ। ਹਾਂਜੀ, ਅੱਜ ਆਪਾਂ ਤੁਹਾਡੇ ਚਰਨਾਂ 'ਚ ਫੇਰ ਇੱਕ ਰਿਪਲਾਈ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ। ਤੇ ਹਾਂਜੀ, ਉਸ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾ ਲਈਏ। ਤਖਤਾਂ ਤਾਜਾਂ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਰਾ, ਆਪਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਸੇਜ ਸਕਰੀਨ ਤੇ ਚੱਲ ਰਿਹਾ ਤੇ ਤੁਸੀਂ ਇਹ ਦੇਖ ਸਕਦੇ ਹੋ। ਜਿਹੜੇ ਵੀਰ ਦਾ ਮੈਸੇਜ ਹੈਗਾ, ਉਹਨੇ ਇਹ ਲਿਖਿਆ ਹੋਇਆ, ਵਾਹਿਗੁਰੂ ਜੀ, ਜਦੋਂ ਕਿ ਮੈਂ ਗੁਰਬਾਣੀ ਪੜ੍ਹਦਾ, ਮੇਰਾ ਮਨ ਮੇਰੇ ਮਨ ਗੁਰਬਾਣੀ ਵਿੱਚ ਨਹੀਂ ਲੱਗਦਾ, ਇੱਧਰ ਉੱਧਰ ਮੇਰੇ ਖਿਆਲ ਭਟਕਦੇ ਨੇ। ਦੇਖੋ ਜੀ, ਗੁਰਬਾਣੀ ਗੁਰੂ ਦੀ ਆ, ਆਪਾਂ ਪੜ੍ਹਾਂਗੇ ਗੁਰਬਾਣੀ, ਮਹਾਰਾਜ ਸਦਬੁੱਧੀ ਦੇਊਗਾ ਆਪਾਂ ਨੂੰ, ਹੌਲੀ ਹੌਲੀ ਸਦਬੁੱਧੀ ਆਊਗੀ। ਤੁਸੀਂ ਜਦੋਂ ਵੀ ਗੁਰਬਾਣੀ ਪੜ੍ਹਦੇ ਹੋ ਤਾਂ ਤੁਸੀਂ ਇਹ ਨਾ ਸੋਚਿਆ ਕਰੋ ਕਿ ਸਾਡੇ ਮਨ 'ਚ ਇੱਧਰ ਉੱਧਰ ਦੇ ਖਿਆਲ ਆਉਂਦੇ ਨੇ। ਜਿਹੜੇ ਇਹ ਆਪਣੇ ਖਿਆਲ ਹੁੰਦੇ ਨੇ ਜੀ, ਇਹ ਬੁਰੇ ਖਿਆਲ ਹੁੰਦੇ ਨੇ। ਗੁਰਬਾਣੀ ਪੜ੍ਹਨ ਲੱਗਿਆਂ ਕਦੇ ਨਾ ਸੋਚੋ ਵੀ ਸਾਡੇ ਮਨ 'ਚ ਬੁਰੇ ਖਿਆਲ ਆਉਂਦੇ ਨੇ। ਜਦੋਂ ਆਪਾਂ ਬਾਣੀ ਪੜ੍ਹਦੇ ਜਾਵਾਂਗੇ, ਪੜ੍ਹਦੇ ਜਾਵਾਂਗੇ ਕਿ ਕਿੰਨਾ ਟਾਈਮ ਆਪਣੇ ਮਨ 'ਚ ਬੁਰੇ ਖਿਆਲ ਆਉਂਦੇ ਰਹਿਣਗੇ। ਆਪਣੇ ਮਨ 'ਚ ਜਦੋਂ ਬੁਰੇ ਖਿਆਲ ਆਉਂਦੇ ਰਹਿਣਗੇ, ਹੌਲੀ ਹੌਲੀ ਹਿਰਦਾ ਆਪਣਾ ਪਵਿੱਤਰ ਹੁੰਦਾ ਜਾਊਗਾ। ਹੌਲੀ ਹੌਲੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪਣਾ ਹਿਰਦਾ ਬਹੁਤ ਸਾਫ਼ ਹੋ ਜਾਊਗਾ, ਪਾਣੀ ਦੀ ਤਰ੍ਹਾਂ ਝਲਕਣ ਲੱਗ ਜਾਊਗਾ ਤੇ ਗੁਰੂ ਦੇ ਨਾਲ ਜੁੜ ਜਾਊਗਾ। ਅਗਰ ਗੁਰੂ ਵੱਲ ਜੇ ਆਪਾਂ ਚਾਰ ਕਦਮ ਚੱਲ ਕੇ ਜਾਵਾਂਗੇ ਤਾਂ ਗੁਰੂ ਆਪਣੇ ਵੱਲ ਦਸ ਕਦਮ ਚੱਲ ਕੇ ਆਉਂਦਾ। ਗੁਰੂ ਪਿਆਰਿਓ, ਤੁਸੀਂ ਇਹ ਨਾ ਸੋਚੋ ਕਿ ਸਾਡਾ ਮਨ ਇੱਧਰ ਉੱਧਰ ਭਟਕਦਾ। ਬਿਲਕੁਲ ਵੀ ਨਾ ਡਰੋ ਇਸ ਗੱਲ ਤੋਂ, ਗੁਰਬਾਣੀ ਵੱਧ ਤੋਂ ਵੱਧ ਪੜ੍ਹੋ ਤੇ ਜੇ ਤੁਹਾਡਾ ਮਨ ਇੱਧਰ ਉੱਧਰ ਭਟਕਦਾ, ਤੁਸੀਂ ਆਪਣੇ ਮਨ ਨੂੰ ਕੰਟਰੋਲ ਰੱਖੋ। ਜੇ ਮਨ ਕੰਟਰੋਲ 'ਚ ਨਹੀਂ ਰਹਿੰਦਾ ਤਾਂ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ ਹੁੰਦੀ, ਕਿਉਂਕਿ ਆਪਣੇ ਇਹ ਬੁਰੇ ਖਿਆਲ ਹੁੰਦੇ ਨੇ, ਹੌਲੀ ਹੌਲੀ ਆਪਣੇ ਮਨ 'ਚੋਂ ਬਾਹਰ ਨਿਕਲਦੇ ਹੁੰਦੇ ਨੇ ਇਹ ਬੁਰੇ ਖਿਆਲ। ਇਹ ਗੁਰਬਾਣੀ ਆਪਣੇ ਅੰਦਰ ਘਰ ਕਰਦੀ ਜਾਂਦੀ ਰਹਿੰਦੀ ਹੈ ਤੇ ਉਹ ਬੁਰੇ ਖਿਆਲ ਆਪਣੇ ਹੌਲੀ ਹੌਲੀ ਬਾਹਰ ਨਿਕਲਣੇ ਸ਼ੁਰੂ ਹੁੰਦੇ ਹੁੰਦੇ ਨੇ। ਤਾਂ ਆਪਣਾ ਮਨ ਗੁਰਬਾਣੀ ਦੇ ਵਿੱਚ ਨਹੀਂ ਲੱਗਦਾ ਹੁੰਦਾ, ਆਪਣੇ ਬੁਰੇ ਖਿਆਲ ਨਿਕਲਦੇ ਹੁੰਦੇ ਨੇ ਬਾਹਰ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਜਾਵਾਂਗੇ, ਪੜ੍ਹਦੇ ਜਾਵਾਂਗੇ ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਦੀ ਇੰਨੀ ਕੁ ਮਿਹਰ ਹੋ ਜਾਂਦੀ ਹੈ ਆਪਣੇ ਤੇ, ਆਪਣਾ ਹਿਰਦਾ ਬਿਲਕੁਲ ਸਾਫ਼ ਹੋ ਜਾਂਦਾ ਤੇ ਆਪਾਂ ਜੋ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ, ਫਿਰ ਗੁਰੂ ਸਾਹਿਬ ਜੀ ਆਪਣੀ ਹਰ ਅਰਦਾਸ ਪੂਰੀ ਕਰਦੇ ਆ। ਤੁਸੀਂ ਇਹ ਨਾ ਸੋਚਿਆ ਕਰੋ ਵੀ ਅਸੀਂ ਬਾਣੀ ਪੜ੍ਹਦੇ ਹਾਂ ਤੇ ਸਾਡੇ ਇੱਧਰ ਉੱਧਰ ਖਿਆਲ ਭਟਕਦੇ ਨੇ। ਮੇਰੀ ਵੀਡੀਓ ਜ਼ਰੂਰ ਦੇਖਿਓ ਜੀ। ਤੁਸੀਂ ਕਮੈਂਟ ਕੀਤਾ, ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਕੀਤਾ। ਪਹਿਲਾਂ ਤਾਂ ਬਹੁਤ ਲੇਟ ਹੋ ਜਾਂਦੇ ਆ ਕਮੈਂਟ, ਤੁਹਾਡਾ ਕਮੈਂਟ ਮੈਂ ਬਹੁਤ ਜਲਦੀ ਚੱਕ ਲਿਆ ਤੇ ਬਹੁਤ ਜਲਦੀ ਚੱਕ ਕੇ ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਕੀਤਾ। ਵੈਸੇ ਤਾਂ ਮੈਨੂੰ ਔਖਾ ਤਾਂ ਮੈਨੂੰ ਹੋ ਜਾਂਦਾ ਇਕੱਲੇ ਇਕੱਲੇ ਕਮੈਂਟ ਦਾ ਰਿਪਲਾਈ ਕਰਨਾ, ਪਰ ਮੈਨੂੰ ਸਮਝਾਉਣ ਲੱਗਿਆ ਟਾਈਮ ਲੱਗ ਜਾਂਦਾ। ਇਸ ਕਰਕੇ ਵੀਡੀਓ ਲੰਬੀ ਹੁੰਦੀ ਹੈ, ਨਹੀਂ ਤਾਂ ਮੈਂ ਦੋ ਚਾਰ ਕਮੈਂਟਾਂ ਦੇ ਇਕੱਠੇ ਰਿਪਲਾਈ ਦੇ ਦਿਆਂ। ਇਸ ਕਰਕੇ ਮੈਂ ਰਿਪਲਾਈ ਨਹੀਂ ਦਿੰਦੀ ਹੁੰਦੀ। ਤੇ ਬਾਕੀ ਮੇਰੀਆਂ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ, ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸ ਚੁੱਕੀ ਹਾਂ ਕਿ ਮੈਨੂੰ ਜਿਹੜੀਆਂ ਮੇਰੀਆਂ ਵੀਡੀਓ ਪਹਿਲਾਂ ਵਾਲੀਆਂ ਸੀ, ਇਸ ਤਰ੍ਹਾਂ ਦੀਆਂ ਵੀਡੀਓ ਆਈਆਂ, ਚੁਪਹਿਰਾ ਸਾਹਿਬ ਦੀਆਂ ਆਈਆਂ ਜਾਂ ਚਪ ਜੋਤ ਦੀਆਂ ਆਈਆਂ, ਅਖੰਡ ਜੋਤ ਦੀਆਂ ਆਈਆਂ, ਸਾਰੀਆਂ ਆਈਆਂ, ਉਹ ਕਿਸੇ ਵਜ੍ਹਾ ਕਰਕੇ ਰਿਮੂਵ ਹੋ ਗਈਆਂ। ਠੀਕ ਹੈ ਜੀ, ਹੁਣ ਆਪਾਂ ਨਵੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਸਾਰੇ ਭੈਣ ਭਰਾਵਾਂ ਦੇ ਆਪਾਂ ਮੈਸੇਜਾਂ ਦੇ ਰਿਪਲਾਈ ਵੀ ਦਿੰਨੇ ਆ। ਤੇ ਇਹ ਮੇਰੇ ਵੀਰ ਦਾ ਮੈਸੇਜ ਦਾ ਰਿਪਲਾਈ ਦੇਣਾ ਮੈਨੂੰ ਬਹੁਤ ਜ਼ਰੂਰੀ ਸੀਗਾ, ਕਿਉਂਕਿ ਮੈਂ ਬਹੁਤ ਜਲਦੀ ਚੱਕ ਲਿਆ। ਇਹਨਾਂ ਦਾ ਮੈਸੇਜ ਹੀ ਹਜੇ ਅੱਜ ਅੱਜ ਹੀ ਆਇਆ ਸੀ ਤੇ ਮੈਂ ਅੱਜ ਹੀ ਇਹਨਾਂ ਦਾ ਸ਼ਾਮ ਨੂੰ, ਹੁਣ ਮੈਂ ਤਕਰੀਬਨ ਸਾਢੇ ਨੌ ਦਾ ਟਾਈਮ ਹੋ ਚੁੱਕਿਆ, ਹੁਣ ਵੀਡੀਓ ਬਣਾਉਣ ਲੱਗੀ ਆ। ਹੁਣ ਮੈਂ ਇਹਨਾਂ ਦੇ ਮੈਸੇਜ ਦਾ ਰਿਪਲਾਈ ਕਰਨ ਲੱਗੀ ਹਾਂ ਵੀ ਇਹਨਾਂ ਵੀਰ ਜ਼ਰੂਰ ਵੀਡੀਓ ਦੇਖ ਲੈ। ਤੇ ਮੇਰੇ ਵੀਰ ਨੂੰ ਮੈਂ ਇਹੀ ਹੱਥ ਬੰਨ੍ਹ ਕੇ ਕਹਿੰਦੀ ਕਿ ਵੀਰੇ, ਜਿੰਨੀ ਕੁ ਮੈਨੂੰ ਸਦਬੁੱਧੀ ਪਰਮਾਤਮਾ ਨੇ ਦਿੱਤੀ ਹੈ, ਓਨੀ ਕੁ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਤੁਸੀਂ ਮੈਨੂੰ ਸਵਾਲ ਪੁੱਛਦੇ ਹੋ ਤੇ ਮੈਂ ਤੁਹਾਡੇ ਸਵਾਲਾਂ ਦੇ ਜਵਾਬ ਆਪਣੀ ਸਦਬੁੱਧੀ ਅਨੁਸਾਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਮੈਨੂੰ ਕਲੰਗੀ ਵਾਲੇ ਪਾਤਸ਼ਾਹ ਨੇ ਮੇਰੇ ਮੈਨੂੰ ਦਿੱਤੀ ਹੋਈ ਹੈ ਸਦਬੁੱਧੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮੈਂ ਸੇਵਾ ਕਰਦੀ ਹਾਂ ਜੀ। ਜੋ ਮੈਨੂੰ ਉਹ ਜੋ ਜੋ ਮੈਂ ਉਹਨਾਂ ਤੋਂ ਮੰਗਦੀ ਹਾਂ, ਮੈਨੂੰ ਦਿੰਦੇ ਨੇ। ਤੇ ਇਹੀ ਗੱਲ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਗੁਰੂ ਕੋਲੋਂ ਮੰਗ ਕੇ ਵੇਖੋ, ਗੁਰੂ ਕਦੇ ਆਪਾਂ ਨੂੰ ਨਾ ਤਾਂ ਆਪਣੇ ਕੋਲੇ ਮਿਣਦਾ ਤੇ ਨਾ ਆਪਣੇ ਕੋਲੋਂ ਤੋਲਦਾ, ਜਦੋਂ ਆਪਾਂ ਨੂੰ ਦਿੰਦਾ। ਤੇ ਤੁਸੀਂ ਗੁਰਬਾਣੀ ਪੜ੍ਹਦੇ ਜਾਓ, ਗੁਰਬਾਣੀ ਵੱਧ ਤੋਂ ਵੱਧ ਪੜ੍ਹਿਆ ਕਰੋ ਤੇ ਜਦੋਂ ਵੀ ਤੁਹਾਡਾ ਟਾਈਮ ਲੱਗੇ, ਮੈਂ ਨਹੀਂ ਕਹਿੰਦੀ ਵੀ ਤੁਸੀਂ ਵਿਹਲੇ ਬੈਠ ਜਾਓ ਤੇ ਤੁਸੀਂ ਮੂਲ ਮੰਤਰ ਕਰਨਾ ਹੀ ਸ਼ੁਰੂ ਕਰ ਦਿਓ, ਨਹੀਂ, ਕੰਮ ਵੀ ਕਰਨੇ ਹੁੰਦੇ ਨੇ ਸਾਰੇ ਕਬੀਲਦਾਰ ਪਰਿਵਾਰ ਨੇ। ਤੁਸੀਂ ਜਦੋਂ ਵੀ ਤੁਹਾਡਾ ਟਾਈਮ ਮਿਲਦਾ, ਜੇ ਤੁਸੀਂ ਬੈਠ ਕੇ ਮੂਲ ਮੰਤਰ ਦਾ ਬਾਣੀ ਪੜ੍ਹਨੀ ਆ ਤਾਂ ਮੂਲ ਮੰਤਰ ਤੁਸੀਂ ਬੈਠ ਕੇ ਕਰੋ। ਸਭ ਦੀ ਸਾਰੀਆਂ ਬਾਣੀਆਂ ਦਾ ਮੂਲ ਹੈ ਜੀ ਇਹ ਬਾਣੀ, ਜਿੱਥੋਂ ਸ਼ੁਰੂ ਹੁੰਦੀ ਹੈ ਬਾਣੀ ਮੂਲ ਮੰਤਰ ਤੋਂ ਸ਼ੁਰੂ ਹੁੰਦੀ ਹੈ। ਤੇ ਬਾਕੀ ਗੁਰੂ ਕਲੰਗੀ ਵਾਲੇ ਪਾਤਸ਼ਾਹ ਨੇ ਜਦੋਂ ਆਪਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ, ਉਹ ਵੀ ਆਪਾਂ ਨੂੰ ਮੂਲ ਮੰਤਰ ਦਿੱਤਾ। ਮੂਲ ਮੰਤਰ ਬਾਣੀ ਦਾ ਮੂਲ ਆ ਜੀ, ਮੁੱਢ ਬੰਨਿਆ ਹੋਇਆ ਮੂਲ ਮੰਤਰ ਤੋਂ। ਤੁਸੀਂ ਜੇ ਤੁਰੇ ਫਿਰਦੇ ਵੀ, ਕੰਮ ਕਰਦੇ ਫਿਰਦੇ ਵੀ ਮੂਲ ਮੰਤਰ ਦਾ ਜਾਪ ਕਰਦੇ ਰਹੋਗੇ, ਜਾਂ ਜਦੋਂ ਤੁਸੀਂ ਬੈਠੇ ਹੋ ਉਦੋਂ ਮੂਲ ਮੰਤਰ ਦਾ ਜਾਪ ਕਰਦੇ ਰਹੋ। ਸੁਬਾਹ ਜਦੋਂ ਤੁਸੀਂ, ਜੇ ਤੁਸੀਂ ਨਿਤ ਪੰਜ ਬਾਣੀਆਂ ਦੇ ਨਿਤਨੇਮੀ ਆ, ਤਾਂ ਉਸ ਤੋਂ ਬਾਅਦ ਵੀ ਅੱਧਾ ਘੰਟਾ ਤੁਸੀਂ ਮਹਾਰਾਜ ਨਾਲ ਬਿਰਤੀ ਜੋੜ ਕੇ ਮੂਲ ਮੰਤਰ ਦਾ ਜਾਪ ਕਰੋ। ਅਗਰ ਜੇ ਤੁਸੀਂ ਨਹੀਂ ਪੰਜ ਬਾਣੀਆਂ ਦਾ ਨੇਮ ਕਰਦੇ, ਤੁਸੀਂ ਜਪਜੀ ਸਾਹਿਬ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਬਾਣੀ ਦਾ ਮੋਢਾ ਜਪਜੀ ਸਾਹਿਬ। ਬਾਣੀ ਦੇ ਅੰਮ੍ਰਿਤ ਵਾਲੇ ਵੇਲੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਅੱਧਾ ਘੰਟਾ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਅਗਰ ਜੇ ਤੁਸੀਂ ਬੈਠ ਕੇ ਨਹੀਂ ਟਾਈਮ ਤੁਹਾਡਾ ਕਰਨ ਦਾ, ਤੁਰਦੇ ਫਿਰਦੇ ਬਾਣੀ, ਜਦੋਂ ਆਪਾਂ ਮੂਲ ਮੰਤਰ ਕਰਨਾ ਸ਼ੁਰੂ ਕਰ ਦਾਂਗੇ ਨਾ, ਉਸ ਤੋਂ ਬਾਅਦ ਆਪਣਾ ਮਨ ਬਾਣੀ ਦੇ ਵਿੱਚ ਇਕਾਗਰਤਾ ਦੇ ਨਾਲ ਲੱਗ ਜਾਂਦਾ। ਬਾਣੀ ਪੜ੍ਹਨ ਦੀ ਆਪਾਂ ਨੂੰ ਮਨ ਇਕਾਗਰ ਹੋ ਜਾਂਦਾ। ਬਾਣੀ ਪੜ੍ਹਨ ਲੱਗ ਜਾ, ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਵਿੱਚ ਆਪਣੀ ਆਟੋਮੈਟਿਕਲੀ ਸੁਰਤ ਜੁੜ ਜਾਂਦੀ ਹੈ। ਤੇ ਜਦੋਂ ਕਿ ਆਪਾਂ ਸਵੇਰੇ ਬਾਣੀ ਪੜ੍ਹਦੇ ਹਾਂ ਤੇ ਆਪਣੀ ਗੁਰੂ ਮਹਾਰਾਜ ਨਾਲ ਸਿੱਧੀ ਸੁਰਤ ਜੁੜ ਜਾਂਦੀ ਹੈ ਜੀ, ਜੁੜ ਜਾਂਦੀ ਹੈ ਜਦੋਂ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਰਹਿੰਦੇ ਹਾਂ। ਉਸ ਕਰਕੇ ਬਾਣੀ ਜ਼ਰੂਰ ਪੜ੍ਹਿਆ ਕਰੋ। ਬਾਣੀ ਇਹ ਨਾ ਸੋਚੋ ਵੀ ਸਾਡੇ ਇੱਧਰ ਉੱਧਰ ਖਿਆਲ ਜਾਂਦੇ ਆ, ਤੇ ਹੌਲੀ ਹੌਲੀ ਬਿਲਕੁਲ ਖਿਆਲ ਜਾਣੇ ਬੰਦ ਹੋ ਜਾਣਗੇ ਜਦੋਂ ਆਪਣੀ ਸਦਬੁੱਧੀ ਸਹੀ ਹੋਊਗੀ। ਆਪਣੇ ਬੁਰੇ ਬੁਰੇ ਕਰਮ ਹੁੰਦੇ ਆ ਜਿਹੜੇ ਨਾ ਆਪਣੇ, ਉਹ ਬਾਹਰ ਨਿਕਲਦੇ ਹੁੰਦੇ ਆ ਜੀ। ਕੋਈ ਡਰਨ ਦੀ ਲੋੜ ਨਹੀਂ, ਕੋਈ ਬਾਣੀ ਛੱਡਣ ਦੀ ਲੋੜ ਨਹੀਂ। ਬਾਣੀ ਸਗੋਂ ਜ਼ਿਆਦਾ ਪੜ੍ਹੋ, ਜਿੰਨੀ ਬਾਣੀ ਜ਼ਿਆਦਾ ਪੜ੍ਹੋਗੇ ਓਨੇ ਹੀ ਤੁਹਾਡੇ ਬੁਰੇ ਖਿਆਲ ਸਾਰੇ ਬਾਹਰ ਚਲੇ ਜਾਣਗੇ। ਮੈਂ ਆਪਣੀ ਆਪਣੀ ਸਦਬੁੱਧੀ ਅਨੁਸਾਰ ਤੁਹਾਨੂੰ ਦੱਸ ਰਹੀ ਹਾਂ ਵੀ ਜਿੰਨੇ ਵੀ ਤੁਹਾਡੇ ਬੁਰੇ ਖਿਆਲ ਹੋਣਗੇ ਨਾ, ਤੇ ਉਹ ਸਾਰੇ ਬਾਹਰ ਚਲੇ ਜਾਣਗੇ। ਜਿਹੜੀ ਵੀ ਆ ਹੋਰ ਸੰਗਤ ਵੀਡੀਓ ਵੇਖਦੀ ਆ, ਉਹ ਉੱਪਰ ਸਕਰੀਨ ਤੇ ਚੱਲ ਰਿਹਾ ਮੈਸੇਜ ਪੜ੍ਹ ਲਿਓ, ਮੈਂ ਉਹਨਾਂ ਦਾ ਰਿਪਲਾਈ ਕਰ ਰਹੀ ਹਾਂ ਉਸ ਵੀਰ ਦਾ। ਉਹ ਵੀਰ ਮੇਰੀ ਵੀਡੀਓ ਜ਼ਰੂਰ ਦੇਖੇ। ਹੋਰ ਵੀ ਭੈਣ ਭਰਾ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਸਾਰੇ ਜਾਣੇ ਵੀਡੀਓ ਜ਼ਰੂਰ ਵੇਖਿਓ। ਵੀਡੀਓ ਵੇਖ ਕੇ ਸਾਰੇ ਜਾਣੇ ਕਮੈਂਟ ਕਰਿਆ ਕਰੋ ਜੀ, ਮੈਂ ਵੀ ਮੋਟੀਵੇਸ਼ਨ ਹੁੰਨੀ ਹੈ, ਮੈਨੂੰ ਵੀ ਇੱਦਾਂ ਹੁੰਦਾ ਹੁੰਦਾ ਕਿ ਮੇਰੀਆਂ ਵੀਡੀਓ ਨੂੰ ਪਸੰਦ ਕਰਦੇ ਆ। ਤੇ ਗੁਰਬਾਣੀ ਰਿਲੇਟਡ ਆਪਾਂ ਵੀਡੀਓ ਪਾਉਣੇ ਆ। ਗੁਰਬਾਣੀ ਜੋ ਆਪਾਂ ਨੂੰ ਮਹਾਰਾਜ ਜਿੰਨੀ ਕੁ ਸਤਬੁੱਧੀ ਪਰਮਾਤਮਾ ਆਪਾਂ ਨੂੰ ਬਖਸ਼ਦਾ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਜਿੰਨੀ ਕੁ ਗੁਰੂ ਪਾਤਸ਼ਾਹ ਨੇ ਮੈਨੂੰ ਸਦਬੁੱਧੀ ਬਖਸ਼ੀ ਹੈ, ਮੈਂ ਵੀ ਇੱਕ ਤੁਹਾਡੇ ਵਰਗੀ ਨਿਮਾਣੀ ਜੀ ਕਲਯੁਗੀ ਜੀਵ ਹਾਂ। ਚਲੋ ਠੀਕ ਹੈ ਜੀ, ਬਚਪਨ ਤੋਂ ਜ਼ਿੰਦਗੀ ਦੇ ਵਿੱਚ ਬਾਣੀ ਦਾ ਤਜਰਬਾ ਛੋਟੇ ਹੁੰਦਿਆਂ ਤੋਂ ਇਹ ਮਹਾਰਾਜ ਨੇ ਬਖਸ਼ਤਾ ਆਪਾਂ ਨੂੰ। ਇਹ ਆਪਾਂ ਨੂੰ ਛੋਟੇ ਹੁੰਦਿਆਂ ਤੋਂ ਨਿਤਨੇਮ ਦੀ ਬਾਣੀ ਆਪਣੀ ਝੋਲੀ ਵਿੱਚ ਪੈ ਗਈ। ਉਸ ਤੋਂ ਬਾਅਦ ਪੜ੍ਹਦਿਆਂ ਪੜ੍ਹਦਿਆਂ ਉਸ ਤੋਂ ਬਾਅਦ ਚੁਪਹਿਰਾ ਸਾਹਿਬ ਆ ਗਿਆ। ਚੁਪਹਿਰਾ ਸਾਹਿਬ ਆਪਣੀ ਝੋਲੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਪਾਤਾ, ਉਹ ਵੀ ਆਪਾਂ ਕਰਨ ਲੱਗ ਗਏ। ਤੇ ਨਿਤਨੇਮੀ ਤਾਂ ਆਪਾਂ ਹੈਗੇ ਸੀ, ਕਿਉਂਕਿ ਬਚਪਨ ਤੋਂ ਜਦੋਂ ਦਾ ਅੰਮ੍ਰਿਤਪਾਨ ਕੀਤਾ ਹੋਇਆ, ਬਚਪਨ ਤੋਂ ਮੁੱਢ ਤੋਂ ਸਿੱਖੀ ਸਾਡੇ ਘਰ ਦੇ ਵਿੱਚ ਚੱਲਦੀ ਆ ਰਹੀ ਸੀ ਤੇ ਗੁਰੂ ਪਾਤਸ਼ਾਹ ਦੀ ਬਚਪਨ ਤੋਂ ਹੀ ਆਪਣੇ ਤੇ ਮਿਹਰ ਹੋਈ ਹੈ। ਤੇ ਇਸ ਕਰਕੇ ਆਪਾਂ ਨੂੰ ਜਿੰਨੀ ਕੁ ਸਦਬੁੱਧੀ ਹੈਗੀ ਆ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਵੀਡੀਓ ਸਾਰੇ ਜਾਣੇ ਬਹੁਤ ਜ਼ਰੂਰ ਕਰਿਆ ਕਰੋ। ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਆਪਣੇ ਚੈਨਲ ਤੇ ਜ਼ਿਆਦਾਤਰ ਤੇ ਵੀਡੀਓ ਧਾਰਮਿਕ ਆਉਂਦੀਆਂ ਨੇ। ਐ ਤਾਂ ਮੈਂ ਇੱਧਰ ਉੱਧਰ ਦੀਆਂ ਵੀਡੀਓ ਹੋਰ ਵੀ ਪਾ ਦਿੰਦੀ ਹੁੰਦੀ ਹਾਂ। ਕੋਈ ਮੇਰਾ ਜੋ ਮੈਂ ਦਵਾਈ ਦਿੰਦੀ ਉਹਦੀਆਂ ਵੀਡੀਓ ਵੀ ਪਾ ਦਿੰਦੀ ਹੁੰਦੀ ਹਾਂ ਕਈ ਵਾਰੀ। ਅੱਜ ਹੀ ਪਾਈ ਸੀ ਸੱਚ ਇੱਕ।
ਤਾਂ ਹਾਂ ਵੀ ਸਾਰੀਆਂ ਵੀਡੀਓ ਵਾਚ ਕਰਿਆ ਕਰੋ, ਕਿਉਂਕਿ ਮਿਕਸ ਵੀ ਵਿੱਚ ਵੀ ਪਾ ਦਿੰਦੀ ਹੁੰਦੀ ਹੈ। ਤੇ ਹਾਂਜੀ ਮੇਰਾ ਵੀਰ, ਮੈਂ ਫੇਰ ਰਿਪੀਟ ਕਰ ਦੇਵਾਂ ਦੁਬਾਰੇ, ਹੁਣ ਮੈਂ ਵੀਡੀਓ ਕੱਟਣ ਵਾਲੀ ਹਾਂ, ਇਸ ਕਰਕੇ ਮੈਂ ਦੁਬਾਰਾ ਰਿਪੀਟ ਕਰ ਦਿਆਂ ਮੇਰੇ ਵੀਰ ਨੂੰ ਵੀ, ਵੀਰੇ ਕੋਈ ਡਰਨ ਵਾਲੀ ਗੱਲ ਨਹੀਂ, ਬੇਫਿਕਰ ਹੋ ਕੇ ਬਾਣੀ ਪੜ੍ਹਿਆ ਕਰੋ, ਪਰਮਾਤਮਾ ਮਿਹਰ ਕਰਨਗੇ ਸੱਚੇ ਪਾਤਸ਼ਾਹ, ਉਹ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਸਾਂ ਗੁਰੂਆਂ ਦਾ ਹੱਥ ਹੁੰਦਾ ਜੀ ਆਪਣੇ ਤੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ। ਠੀਕ ਹੈ ਜੀ, ਗੁਰੂ ਮਹਾਰਾਜ ਨੂੰ ਯਾਦ ਕਰਕੇ ਬਾਣੀ ਪੜ੍ਹਿਆ ਕਰੋ, ਕੋਈ ਤੁਹਾਡਾ ਮਨ 'ਚ ਇੱਧਰ ਉੱਧਰ ਦਾ ਖਿਆਲ ਨਹੀਂ ਆਊਗਾ ਬਾਅਦ 'ਚ। ਔਰ ਜਦੋਂ ਤੁਸੀਂ ਬਾਣੀ ਪੜ੍ਹ ਕੇ ਅਰਦਾਸ ਕਰੋਗੇ ਤੇ ਉਦੋਂ ਇਹੀ ਬਾਣੀ ਦੇ ਅਰਦਾਸ ਦੇ ਵਿੱਚ ਬੋਲਿਆ ਕਰੋ, ਮਹਾਰਾਜ ਮਨ ਦੀ ਇਕਾਗਰਤਾ ਬਣਾ ਕੇ ਰੱਖੋ। ਮਹਾਰਾਜ ਫਿਰ ਮਨ ਦੀ ਇਕਾਗਰਤਾ ਬਣਾ ਕੇ ਰੱਖਦੇ ਨੇ, ਮਨੋਵਿਰਤੀ ਇਕਾਗਰ ਕਰਨੀ, ਇਹ ਬਾਣੀ ਦੇ ਵਿੱਚ ਅਰਦਾਸ ਦੇ ਵਿੱਚ ਤੇ ਜ਼ਰੂਰ ਸ਼ਾਮਲ ਸ਼ਬਦ ਕਰਿਆ ਕਰੋ। ਠੀਕ ਹੈ ਜੀ, ਤੇ ਗੁਰੂ ਮਹਾਰਾਜ ਫਿਰ ਆਪਾਂ ਨੂੰ ਹੌਲੀ ਹੌਲੀ ਸਦਬੁੱਧੀ ਬਖਸ਼ ਦਿੰਦੇ ਨੇ। ਹੁਣ ਮੈਂ ਇੰਨੀਆਂ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਆਗਿਆ ਮੰਗਦੀ ਹਾਂ, ਬਹੁਤ ਵੀਡੀਓ ਬਹੁਤ ਲੰਬੀ ਹੁੰਦੀ ਹੈ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।